ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਉਣਾ ਬੰਦ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ। ਲਾਰੇ ਲਾਉਣਾ ਬੰਦ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਜਾਂ ਸਾਨੂੰ ਰੁਜ਼ਗਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਈਟੀਟੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਈਟੀਟੀ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ।
ਅੱਜ ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੋਜ਼ਗਾਰ ਅਧਿਆਪਕ ਸਾਥੀਆਂ ਵੱਲੋਂ ਸਿੱਖਿਆ ਮੰਤਰੀ ਦੀ ਕੋਠੀ ਦੇ ਵੱਲ ਘਿਰਾਵ ਕੀਤਾ ਗਿਆ, ਜਿਸ ਦਾ ਮੁੱਖ ਕਾਰਨ ਇਹ ਸੀ ਵੀ ਪਿਛਲੇ ਦਿਨੇ ਹੀ ਛੇ ਸਾਥੀ ਅਨੰਦਪੁਰ ਦੀਆਂ ਵੱਖ-ਵੱਖ ਟੈਂਕੀਆਂ ਤੇ ਚੜ੍ਹੇ ਸੀ, ਜਿਸ ਤੋਂ ਬਾਅਦ ਇੱਥੋਂ ਦੇ ਜਿਹੜੇ ਅਧਿਕਾਰੀ ਨੇ, ਪ੍ਰਸ਼ਾਸਨ ਨੇ, ਉਹਨਾਂ ਨੇ ਇੱਕ ਲਿਖਤੀ ਆਸ਼ਵਾਸਨ ਦਿੱਤਾ ਸੀ ਵੀ ਦਿਨ ਮੰਗਲਵਾਰ ਨੂੰ ਤੁਹਾਡਾ ਜਿਹੜਾ ਲਿਸਟ ਰਿਵਾਈਜ਼ ਕਰਕੇ ਅ, ਤੁਹਾਡੀਆਂ ਲਿਸਟਾਂ ਜਾਰੀ ਕਰ ਦਿੱਤੀ ਜਾਣਗੀਆਂ। ਪਰ ਹੈਰਾਨੀ ਦੀ ਗੱਲ ਇਹ ਹੈ ਵੀ ਉਸ ਤੋਂ ਪਹਿਲਾਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ, ਜੋ ਵੀ ਉਸ ਦਾ ਪ੍ਰੋਸੈਸ ਹੈਗਾ, ਉਸ ਸੰਬੰਧੀ ਪਿਛਲੇ ਛੇ ਦਿਨਾਂ ਤੋਂ ਜਾਂ ਲਾ ਲਓ ਪਿਛਲੇ ਦਸ ਦਿਨਾਂ ਤੋਂ ਕੋਈ ਵੀ ਕਾਰਵਾਈ ਨਹੀਂ ਉਲੀਕੀ ਗਈ ਹੈ। ਜਿਸ ਤੋਂ ਬਾਅਦ ਜਦੋਂ ਮੀਟਿੰਗਾਂ ਕਰਨੇ ਨੇ ਤੇ ਵੱਖ-ਵੱਖ ਅਧਿਕਾਰੀਆਂ ਵੱਲੋਂ ਲਾਰੇ ਲਾਏ ਜਾਂਦੇ ਨੇ ਵੀ ਤੁਹਾਡਾ ਅੱਜ ਸ਼ਾਮ ਨੂੰ ਹੋ ਰਿਹਾ, ਤੁਹਾਡਾ ਦੋ ਵਜੇ ਕੰਮ ਹੋ ਰਿਹਾ, ਤੁਹਾਡੇ ਚਾਰ ਵਜੇ ਕੰਮ ਹੋ ਰਿਹਾ। ਪਰ ਜਦੋਂ ਅਸੀਂ ਕੋਈ ਐਕਸ਼ਨ ਲਾਉਂਦੇ ਆ, ਜਦੋਂ ਕੋਈ ਅਸੀਂ ਆਪ ਦੇ ਪ੍ਰੋਟੈਸਟ ਲਾਉਂਦੇ ਆ, ਤਾਂ ਇਹਨਾਂ ਤੋਂ ਇਹ ਹੁੰਦਾ ਵੀ ਸਿੱਖਿਆ ਮੰਤਰੀ ਤੁਹਾਡੇ ਚਿੜ ਜਾਂਦੇ ਨੇ, ਸਿੱਖਿਆ ਮੰਤਰੀ ਕੰਮ ਨਹੀਂ ਕਰ ਰਹੇ। ਕੀ ਸਿੱਖਿਆ ਮੰਤਰੀ ਇਹਨਾਂ ਲਾਰਿਆਂ ਲਈ ਲਾਏ ਗਏ ਨੇ? ਜੇਕਰ ਸਿੱਖਿਆ ਮੰਤਰੀ ਤੁਸੀਂ ਇੱਦਾਂ ਦੇ ਝੂਠੇ ਵਾਅਦੇ ਹੀ ਕਰਨੇ ਨੇ, ਫਿਰ ਇੱਦਾਂ ਦੇ ਵਾਅਦੇ ਨਾ ਕਰਿਆ ਕਰੋ, ਇਹ ਅਹੁਦਾ ਛੱਡ ਦਿਓ ਤੇ ਕੋਈ ਹੋਰ ਮੰਤਰੀ ਮੰਡਲ ਲੈ ਲਓ।
ਈਟੀਟੀ ਉਨਾਹਠ ਸੌ ਚੁਰਾਨਵੇਂ ਯੂਨੀਅਨ ਦਾ ਪੱਕਾ ਮੋਰਚਾ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪਿਛਲੇ ਬਾਰਾਂ ਦਿਨਾਂ ਤੋਂ ਚੱਲ ਰਿਹਾ ਹੈ। ਸਰਕਾਰ ਵੱਲੋਂ ਸਾਨੂੰ ਬਾਰ-ਬਾਰ ਲਾਰਾ ਲਗਾਇਆ ਜਾਂਦਾ ਵੀ ਅੱਜ ਤੁਹਾਡੀਆਂ ਲਿਸਟਾਂ ਪੈ ਜਾਣਗੀਆਂ। ਅੱਜ ਹੁਣ ਸਾਨੂੰ ਲਾਰਾ ਲਗਾਇਆ ਸੀ ਗਿਆ ਸੀ ਵੀ ਸੋਮਵਾਰ ਨੂੰ ਤੁਹਾਡੀਆਂ ਇਹ ਲਿਸਟਾਂ ਜਨਤਕ ਕਰਕੇ ਤੁਹਾਡਾ ਪੋਰਟਲ ਖੋਲ੍ਹ ਦਿੱਤਾ ਜਾਵੇਗਾ, ਪਰੰਤੂ ਅੱਜ ਸਾਰਾ ਸੋਮਵਾਰ ਬੀਤਣ ਤੋਂ ਬਾਵਜੂਦ ਸਾਡਾ ਇਹਨਾਂ ਵੱਲੋਂ ਕੋਈ ਪ੍ਰੋਸੈਸ ਨਹੀਂ ਸ਼ੁਰੂ ਕੀਤਾ ਗਿਆ, ਜਿਸ ਤੋਂ ਭਾਵੁਕ ਹੋ ਕੇ ਅੱਜ ਇੱਕ ਸਾਥੀ ਮਨ ਮਨਪ੍ਰੀਤ ਫਾਜ਼ਿਲਕਾ ਇਹ ਪਾਣੀ ਵਾਲੀ ਟੈਂਕੀ ਤੇ ਮੰਗੇਵਾਲ ਪਿੰਡ ਚੜ੍ਹ ਗਿਆ ਹੈ ਤੇ ਬਾਕੀ ਸਾਥੀ ਸਿੱਖਿਆ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਲਈ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪਹੁੰਚ ਚੁੱਕੇ ਹਨ। ਬਾਕੀ ਸਾਡੇ ਜਿੰਨੇ ਵੀ ਸਾਥੀ ਇੱਥੇ ਧਰਨੇ 'ਚ ਮੌਜੂਦ ਨੇ, ਸਾਰੇ ਸਾਥੀ ਵੱਖ-ਵੱਖ ਟੈਂਕੀਆਂ ਤੇ ਪਾਣੀ ਵਾਲੀ ਟੈਂਕੀਆਂ ਮੱਲਣਗੇ, ਜਿਨ੍ਹਾਂ ਤੱਕ ਕਿ ਸਾਡਾ ਸਟੇਸ਼ਨ ਚੁਆਇਸ ਖੋਲ੍ਹ ਕੇ ਸਾਨੂੰ ਸਕੂਲਾਂ 'ਚ ਨਹੀਂ ਭੇਜ ਦਿੱਤਾ ਜਾਂਦਾ।